We are deeply saddened to hear about the incident that transpired last week outside the Canning Vale Gurdwara in Western Australia. Sikh holy scripture ਨੂੰ ਜਿਹੜਾ ਡੈਸੀਕ੍ਰੇਟ ਕੀਤਾ, ਉਹਦੀ ਵੀਡੀਓ ਪੋਸਟ ਕੀਤੀ। ਇਹਦੇ ਨਾਲ ਸਿੱਖਾਂ ਦੇ ਜਜ਼ਬਾਤ ਜਿਹੜੇ ਨੇ ਉਹ ਬੜੇ ਵਲੂੰਧਰੇ ਗਏ ਨੇ। ਜਿਹੜੀਆਂ ਪੁਲਿਸ ਫੋਰਸਸ ਨੇ, ਉਹਨਾਂ ਨੂੰ ਜਦੋਂ ਉਹ ਗੁਨਾਹਗਾਰ ਤੱਕ ਪਹੁੰਚ ਜਾਂਦੀਆਂ ਨੇ, ਫਿਰ ਉਹਦੀ ਸਿਕਿਉਰਿਟੀ ਦਾ ਫਿਕਰ ਹੁੰਦਾ ਹੈ। ਇਸ ਲਈ ਉਹ ਕਦੇ ਵੀ ਉਹਦੀ ਮਜ਼ਹਬੀ ਆਈਡੈਂਟੀਟੀ ਜਾਂ ਉਹਦੀ ਪਛਾਣ ਜਾਂ ਦੂਜੇ ਤੀਜੇ ਡਿਸਕਲੋਜ਼ ਨਹੀਂ ਕਰਦੇ। ਉਹਨਾਂ ਨੂੰ ਵੀ ਪਤਾ ਹੈ ਕਿ ਭਾਈ ਜਦੋਂ ਗੁੱਸੇ 'ਚ ਹੁੰਦੇ ਨੇ, ਫਿਰ ਉਹਨਾਂ ਦਾ ਵੀ ਨੁਕਸਾਨ ਹੋ ਸਕਦਾ। ਸਾਨੂੰ ਇਸ ਬਾਰੇ ਕੋਈ ਦੋ ਰਾਵਾਂ ਨਹੀਂ ਹੋਣੀਆਂ ਚਾਹੀਦੀਆਂ ਕਿ ਭਾਈ ਇਸ ਦੇ ਪਿੱਛੇ ਹਾਈ ਕਮਿਸ਼ਨ, ਕੌਂਸਲੇਟ ਜ਼ਿੰਮੇਵਾਰ ਨੇ। ਉਹ ਕਿਸੇ ਵੀ ਸਿੰਘ ਕੌਰ ਦੇ ਨਾਂ ਵਾਲਿਆਂ ਨੂੰ ਵੀ ਉਹਨਾਂ ਨੇ ਵਰਤਿਆ ਹੋ ਸਕਦਾ, ਉਹਦੇ 'ਚ ਸੌਦਾ ਸਾਧ ਦੇ ਚੇਲੇ, ਉਹਨਾਂ ਦੇ ਵਿੱਚ RSS ਦੇ ਬੰਦੇ, ਉਸ ਨੂੰ ਵੀ ਵਰਤਿਆ ਜਾ ਸਕਦਾ।
Viewers, welcome back from program. So viewers, Australia ਦੇ ਹਵਾਲੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ ਕਿ ਵੈਸਟਰਨ ਆਸਟ੍ਰੇਲੀਆ ਦੇ ਪਰਥ ਸ਼ਹਿਰ ਦੇ ਕੇਨਿੰਗਵੇਲ ਦੇ ਗੁਰਦੁਆਰਾ ਸਾਹਿਬ ਦੇ ਬਾਹਰ ਹੋਈ ਗੁਟਕਾ ਸਾਹਿਬ ਦੀ ਬੇਅਦਬੀ ਦਾ ਜਿਹੜਾ ਮੁੱਦਾ ਹੈ, ਇੰਟਰਨੈਸ਼ਨਲ ਲੈਵਲ ਦਾ ਮੁੱਦਾ ਬਣ ਚੁੱਕਿਆ ਹੈ ਔਰ ਆਸਟ੍ਰੇਲੀਆ ਦੇ ਸੈਨੇਟਰ ਡੇਵਿਡ ਸ਼ੂਬ੍ਰਿਜ ਵੱਲੋਂ ਇਸ ਘਟਨਾ ਦੀ ਨਿਖੇਧੀ ਤੋਂ ਬਾਅਦ ਹੁਣ ਚਾਰ ਹੋਰ ਪਾਰਲੀਮੈਂਟ ਮੈਂਬਰਾਂ ਨੇ ਇਸ ਘਟਨਾ ਦੀ ਨਿਖੇਧੀ ਕੀਤੀ ਹੈ। ਸੋ ਆਸਟ੍ਰੇਲੀਆ ਦੀਆਂ ਸਿੱਖ ਸੰਗਤਾਂ ਵੱਲੋਂ ਅੱਡ-ਅੱਡ ਥਾਵਾਂ ਤੇ 10 ਸਤੰਬਰ ਨੂੰ ਰੋਸ ਜਿਹੜੇ ਮਾਰਚ ਕੱਢੇ ਜਾਣਗੇ ਔਰ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਹਾਲਾਂਕਿ ਦਿਲ ਵਲੂੰਧਰਿਆ ਜਾਂਦਾ ਜਦੋਂ ਅਸੀਂ ਗੁਰਬਾਣੀ ਦੀ ਬੇਅਦਬੀ, ਸਾਡੇ ਜਾਨ ਤੋਂ ਪਿਆਰੇ ਇਟਰਨਲ ਗੁਰੂ, ਜਾਗਤ ਜੋਤ ਗੁਰੂ ਦੇ ਉੱਤੇ ਗੁਰਬਾਣੀ ਤੇ ਹਮਲਾ, ਜਿਸ ਨੂੰ ਸਿੱਖ ਕੌਮ ਤੇ ਹਮਲਾ ਡੇਵਿਡ ਸ਼ੂਬ੍ਰਿਜ ਨੇ ਆਪਣੀ ਸਟੇਟਮੈਂਟ ਦੇ ਵਿੱਚ ਕਿਹਾ ਸੀ। ਲੇਕਿਨ ਅਸੀਂ ਇਸ ਗੱਲ ਲਈ ਐਪਰੀਸ਼ੀਏਟ ਵੀ ਕਰਦੇ ਹਾਂ ਕਿ ਭਾਈ ਉਹਨਾਂ ਦੇ ਇਕੱਲੇ ਸਿਰਫ ਇਹੀ ਨਹੀਂ ਕਿ ਲਾ ਐਨਫੋਰਸਮੈਂਟ ਔਰ ਦੂਸਰੇ ਡਿਪਾਰਟਮੈਂਟ ਉਹ ਫੁੱਲੀ ਐਕਟਿਵ ਨੇ ਔਰ ਆਲਮੋਸਟ ਉਹ ਕੇਸ ਨੂੰ ਕਰੈਕ ਕਰਨ ਦੇ ਨੇੜੇ ਪਹੁੰਚ ਗਏ ਨੇ, ਪਰ ਜਿਵੇਂ ਉਹਨਾਂ ਦੇ ਈਵਨ ਪੋਲੀਟੀਕਲ ਰਿਪਰੈਜ਼ੈਂਟੇਟਿਵਸ ਨੇ ਉਹਨਾਂ ਮੁਲਕਾਂ ਦੇ ਵਿੱਚ ਆਵਾਜ਼ ਚੁੱਕੀ ਹੈ, ਇਹ ਬਿਲਕੁਲ ਕੰਟਰੇਰੀ ਹੈ, ਉਸ ਦੇ ਬਰਅਕਸ ਹੈ ਜੋ ਕੁਛ ਅਸੀਂ 2015 ਤੋਂ, ਜਿੱਥੇ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਨੇ ਗਾਇਬ ਕੀਤੇ ਜਾਂਦੇ ਨੇ, ਬੇਅਦਬ ਕੀਤੇ ਜਾਂਦੇ ਨੇ, ਗੋਲੀ ਕਾਂਡ ਵਰਤਾਏ ਜਾਂਦੇ ਨੇ, ਔਰ ਉੱਥੇ ਅਦਰ ਦੈਨ ਕਿ ਜਿਹੜੇ ਸਿੱਖ ਪ੍ਰਭਾਵਿਤ ਨੇ ਜਾਂ ਜਿਨ੍ਹਾਂ ਨੂੰ ਇਹ ਲੱਗਦਾ ਕਿ ਸਿੱਖਾਂ ਤੋਂ ਵੋਟਾਂ ਲੈਣੀਆਂ, ਤੁਹਾਨੂੰ ਕੋਈ ਹਮਦਰਦੀ ਦੀ ਆਵਾਜ਼ ਨਜ਼ਰ ਨਹੀਂ ਆਉਂਦੀ। ਹੁਣ ਇਸ ਗੁਟਕਾ ਸਾਹਿਬ ਦੀ ਬੇਅਦਬੀ ਜਿਹੜੀ ਗੁਰਦੁਆਰਾ ਸਾਹਿਬ ਦੇ ਬਾਹਰ ਪਰਥ ਦੇ ਸ਼ਹਿਰ 'ਚ ਜਿਹੜੀ ਹੈ ਉਹ ਹੁੰਦੀ ਹੈ। ਇਸ ਨੂੰ ਲੈ ਕੇ ਅੱਜ ਚਾਰ ਹੋਰ ਮੈਂਬਰ ਪਾਰਲੀਮੈਂਟ ਜਿਹੜੇ ਆਸਟ੍ਰੇਲੀਅਨ ਪਾਰਲੀਮੈਂਟ ਦੇ ਨੇ, ਡਾਕਟਰ ਐਨੀ ਐਲੀ ਐਮਪੀ, ਇਹ ਫੈਡਰਲ ਮੈਂਬਰ ਨੇ ਕੋਵਾਨ ਤੋਂ, ਤਾਨੀਆ ਲਾਰੈਂਸ, ਇਹ ਐਮਪੀ ਨੇ, ਫੈਡਰਲ ਮੈਂਬਰ ਹੈਸਲਕ ਤੋਂ, ਔਰ ਸੈਮ ਲਿਮ ਐਮਪੀ ਨੇ, ਫੈਡਰਲ ਮੈਂਬਰ ਫਾਰ ਟੈਗਨੀ, ਔਰ ਮੈਟ ਕਿਓਗ ਐਮਪੀ ਨੇ, ਫੈਡਰਲ ਮੈਂਬਰ ਫਾਰ ਬਰਟ। ਇਹ ਚਾਰੋਂ ਜਿਹੜੇ ਨੇ ਜ਼ਾਹਰ ਹੈ ਗੋਰੇ ਨੇ ਜਾਂ ਨਾਨ ਸਿੱਖ ਨੇ, ਔਰ ਉਹਨਾਂ ਦੀ ਬੜੀ ਸਟੇਟਮੈਂਟ ਹੈ, ਮਜ਼ਬੂਤ ਸਟੇਟਮੈਂਟ ਹੈ। ਉਹਦੇ ਚ ਉਹਨਾਂ ਨੇ ਕਿਹਾ ਕਿ statement regarding the desecration of the Gutka Sahib ਔਰ Sikh community in Australia are valued and important contributors to our society. For years, when so many people were in need of helping hand, the Sikh community were only too ready to extend that hand. Their efforts during the Perth Hills bushfires, Black Summer bushfires, NSW floods, and other acts of community service are a testament to the dedication to our nation. ਇਹ ਹੈ ਜਿਹੜੀ ਸਿੱਖਾਂ ਦੀ ਸੌਫਟ ਪਾਵਰ ਦੀ ਰੈਕਗਨੀਸ਼ਨ ਉਹਨਾਂ ਨੇ ਕੀਤੀ ਹੈ। ਉਹਨਾਂ ਨੇ ਕਿਹਾ ਕਿ ਭਾਈ ਜਦੋਂ ਵੀ ਲੋੜ ਪਈ ਹੈ ਮੁਲਕ ਨੂੰ, ਸਿੱਖ ਸਭ ਤੋਂ ਪਹਿਲਾਂ ਅੱਗੇ ਆਏ ਨੇ। ਉਹਨਾਂ ਨੇ ਤਿੰਨ ਚਾਰ ਜਿਹੜੀਆਂ ਪਰਥ ਹਿੱਲ ਬੁਸ਼ ਫਾਇਰਸ ਹੋਈਆਂ, Black Summer bush fires, NSW floods, ਹਾਲਾਂ ਕੋਵਿਡ-19 ਜਿਹੜੀ ਉਹਨਾਂ ਨੇ ਐਂਡ ਅਦਰ ਐਕਟਸ ਕਿਹਾ ਕੋਵਿਡ-19 ਦੇ ਚੱਲਦੇ ਆ, ਉਹਨਾਂ ਕਿਹਾ ਸਭ ਤੋਂ ਪਹਿਲਾਂ ਸਿੱਖ ਜਿਹੜੇ ਨੇ ਉਹ ਮੂਹਰੇ ਆਉਂਦੇ ਨੇ ਨੇਸ਼ਨ ਦੀ ਹੈਲਪ ਦੇ ਵਿੱਚ। We are deeply saddened to hear about the incident that transpired last week outside the Canning Vale Gurdwara in Western Australia. ਅਸੀਂ ਬਹੁਤ ਦੁਖੀ ਹਾਂ ਜਿਹੜੀ ਘਟਨਾ ਕੈਨਿੰਗ ਵੇਲ ਗੁਰਦੁਆਰੇ ਦੇ ਬਾਹਰ ਹੋਈ। ਫਿਰ ਉਹਨਾਂ ਨੇ ਟਿਕਟੌਕ ਵੀਡੀਓ ਦੀ ਗੱਲ ਕੀਤੀ ਕਿ ਵੀ ਉਹਨੇ ਸਿੱਖ ਹੋਲੀ ਸਕ੍ਰਿਪਚਰ ਨੂੰ ਜਿਹੜਾ ਡੈਸੀਕਰੇਟ ਕੀਤਾ, ਉਹਦੀ ਵੀਡੀਓ ਪੋਸਟ ਕੀਤੀ। ਇਹਦੇ ਨਾਲ ਸਿੱਖਾਂ ਦੇ ਜਜ਼ਬਾਤ ਜਿਹੜੇ ਨੇ ਉਹ ਬੜੇ ਵਲੂੰਧਰੇ ਗਏ ਨੇ, ਔਰ including those who live in the electorates in Cowan, Hasluck, Tagney and Burt. ਹੁਣ ਇਹ ਚਾਰੋਂ ਹੀ ਐਮਪੀ ਉਹਨਾਂ ਹਲਕਿਆਂ ਤੋਂ ਆਉਂਦੇ ਨੇ ਜਿੱਥੇ ਸਾਈਜ਼ੇਬਲ ਸਿੱਖ ਪੋਪੂਲੇਸ਼ਨ ਵੀ ਹੈ। ਸੋ ਉਹਨਾਂ ਨੇ ਆਪਣੀ ਆਵਾਜ਼ ਉਹਨਾਂ ਦੇ ਨਾਲ ਰਲਾਈ ਹੈ। ਔਰ ਉਹਨਾਂ ਨੇ ਕਿਹਾ ਵੀ ਇਸ ਵੇਲੇ ਜਿਹੜੀ ਹੈ ਇਮੋਸ਼ਨਸ ਨੇ ਉਹ ਹਾਈ ਨੇ, ਔਰ ਹਾਲਾਂਕਿ ਸੱਚ ਪਤਾ ਸਾਰੀ ਸਥਿਤੀ ਸਾਹਮਣੇ ਨਹੀਂ ਆਈ, ਔਰ ਇਸ ਦੇ ਲਈ ਜਿਹੜੀਆਂ ਨੇ ਰੈਲੇਵੈਂਟ ਅਥਾਰਟੀਜ਼ ਇਸ ਘਟਨਾ ਨੂੰ ਇਨਵੈਸਟੀਗੇਟ ਕਰ ਰਹੀਆਂ ਨੇ। ਫਿਰ ਉਹਨਾਂ ਨੇ ਆਸਟ੍ਰੇਲੀਆ ਦੀ ਖੂਬਸੂਰਤੀ ਦੀ ਗੱਲ ਕੀਤੀ ਕਿ ਡਾਈਵਰਸ ਕੰਟਰੀ ਹੈ, ਜਿੱਥੇ ਸਾਰੇ ਲੋਕਾਂ ਨੂੰ ਆਜ਼ਾਦੀ ਹੈ ਕਿ ਉਹ ਆਪਣੇ ਮਜ਼ਹਬ ਨੂੰ ਬਿਨਾਂ ਕਿਸੇ ਡਰ, ਫੀਅਰ ਤੋਂ ਪ੍ਰੈਕਟਿਸ ਕਰ ਸਕਣ। ਅਸੀਂ ਆਪਣੇ ਨੇਸ਼ਨ ਦੇ ਵਿੱਚ ਸੋਸ਼ਲ ਕੋਹੀਜਨ ਕਈ ਜਨਰੇਸ਼ਨਾਂ ਤੋਂ ਬਿਲਡ ਕੀਤਾ, ਹਰ ਇੱਕ ਨੂੰ ਟੁਗੇਦਰ ਰਹਿਣ ਦੀ ਲੋੜ ਹੈ।
ਔਰ ਅਸੀਂ ਕਮਿਊਨਲ ਹਾਰਮਨੀ, ਸਦਭਾਵਨਾ ਨੂੰ ਕਾਇਮ ਰੱਖੀਏ, not allowing individuals to sow seeds of hatred, ਕਿ ਇਸ ਚੋਂ ਸਾਡੀ ਇੱਕ ਦੂਸਰੇ ਪ੍ਰਤੀ ਨਫ਼ਰਤ ਨਹੀਂ ਹੋਣੀ ਚਾਹੀਦੀ। ਔਰ ਫਿਰ ਉਹਨਾਂ ਨੇ ਚਾਰੋਂ ਹਲਕਿਆਂ ਦੀ ਗੱਲ ਕੀਤੀ ਹੈ ਕਿ ਵੀ ਅਸੀਂ ਸਿੱਖ ਕਮਿਊਨਿਟੀ ਜਿਹੜੀ ਹੈ ਇਹਨਾਂ ਹਲਕਿਆਂ ਦੀ, ਉਹਨਾਂ ਨੂੰ we extend our support and solidarity during the difficult period, ਕਿ ਜਿਸ ਜਜ਼ਬਾਤੀ ਹਰਟ ਦੇ ਇਸ ਪੀਰੀਅਡ ਚੋਂ ਨਿਕਲ ਰਹੇ ਨੇ ਔਰ ਅਸੀਂ ਉਹਨਾਂ ਦੇ ਨਾਲ ਖਲੋਤੇ ਹਾਂ। ਸੋ ਇਹ ਬੜੀ ਮੈਂ ਸਮਝਦਾ ਵੀ ਇਹ ਆਪਣੇ ਆਪ ਦੇ ਵਿੱਚ ਸ਼ੋਅ ਵੀ ਕਰਦਾ ਹੈ ਕਿ ਵੀ ਜਿਹੜਾ ਫਰਜ਼ ਹੁੰਦਾ ਹੈ ਇਲੈਕਟਡ ਰਿਪਰੈਜ਼ੈਂਟੇਟਿਵਸ ਦਾ, ਉਹਨਾਂ ਨੇ ਉਹ ਨਿਭਾਇਆ। ਪਰ ਅਸੀਂ ਆਪਣੀ ਕਮਿਊਨਿਟੀ ਦੇ ਐਂਗਲ ਤੋਂ ਇਹ ਵੀ ਕਹਿਣਾ ਚਾਹੁੰਦੇ ਹਾਂ, ਕਿਉਂਕਿ ਸਾਨੂੰ ਬਹੁਤ ਸਾਰੀਆਂ ਕਾਲਾਂ ਆਸਟ੍ਰੇਲੀਆ ਤੋਂ ਔਰ ਮੈਸੇਜੇਸ ਸਾਡੀ ਇਹ ਸਾਰੀ ਕਵਰੇਜ ਨੂੰ ਲੈ ਕੇ ਆਉਂਦੇ ਨੇ, ਐਪਰੀਸ਼ੀਏਸ਼ਨ ਹੁੰਦੀ ਹੈ ਜ਼ਾਹਰ ਹੈ, ਲੇਕਿਨ ਅਸੀਂ ਇਹ ਵੀ ਆਗਾਹ ਕਰਨਾ ਚਾਹੁੰਦੇ ਹਾਂ ਕਿ ਵੀ ਬੇਸ਼ੱਕ ਸਾਨੂੰ ਕੋਈ ਭੁਲੇਖਾ ਨਹੀਂ ਹੈ ਕਿ ਇਹ ਇੰਡੀਆ ਦੀ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਲਾਈਨ ਜਿਹੜੀ ਉਹਨਾਂ ਨੇ ਅਬਰੋਡ ਸਿੱਖਾਂ ਦੇ ਉੱਤੇ ਲਿਆਂਦੀ, ਉਸ ਦੇ ਨਾਲ ਹੀ ਇਹ ਵੀ ਉਹਦਾ ਹਿੱਸਾ ਹੈ। ਇਹਦੇ 'ਚ ਕੌਣ, ਅਸੀਂ ਹੋਪ ਕਰਦੇ ਹਾਂ ਕਿ ਪੁਲਿਸ ਇਨਵੈਸਟੀਗੇਸ਼ਨ ਅਲਟੀਮੇਟਲੀ ਕਲਪਰੇਟ ਨੂੰ ਤੱਕ ਤਾਂ ਪਹੁੰਚੇਗੀ, ਪਰ ਇਹ ਵੀ ਇੱਕ ਪਾਰਟ ਹੁੰਦਾ ਹੈ ਕਿ ਜਿਹੜੀਆਂ ਪੁਲਿਸ ਫੋਰਸਸ ਨੇ ਉਹਨਾਂ ਨੂੰ ਜਦੋਂ ਉਹ ਗੁਨਾਹਗਾਰ ਤੱਕ ਪਹੁੰਚ ਜਾਂਦੀਆਂ ਨੇ, ਫਿਰ ਉਹਦੀ ਸਿਕਿਉਰਿਟੀ ਦਾ ਫਿਕਰ ਹੁੰਦਾ ਹੈ। ਇਸ ਲਈ ਉਹ ਕਦੇ ਵੀ ਉਹਦੀ ਮਜ਼ਹਬੀ ਆਈਡੈਂਟੀਟੀ ਜਾਂ ਉਹਦੀ ਪਛਾਣ ਜਾਂ ਦੂਜੇ ਤੀਜੇ ਡਿਸਕਲੋਜ਼ ਨਹੀਂ ਕਰਦੇ। ਜੇ ਉਹਨਾਂ ਨੇ ਕੋਈ ਬੰਦੇ ਦੇ ਕੋਲ ਪੇਪਰ ਨਹੀਂ ਨੇ, ਉਹਨੂੰ ਡਿਪੋਰਟ ਵੀ ਕਰਨਾ ਹੈ, ਤੇ ਉਹ ਉਹਨੂੰ ਪ੍ਰੋਟੈਕਟ ਕਰਦੇ ਨੇ ਕਿ ਵੀ ਉਹ ਜਾਣਕਾਰੀ ਵੀ ਨਾ ਆ ਜਾਏ, ਤਾਂ ਕਿ ਉਹਨੂੰ ਇੱਥੇ ਜਾਂ ਉੱਥੇ, ਉਹਨਾਂ ਨੂੰ ਵੀ ਪਤਾ ਹੈ ਕਿ ਭਾਈ ਜਦੋਂ ਗੁੱਸੇ 'ਚ ਹੁੰਦੇ ਨੇ ਫਿਰ ਉਹਨਾਂ ਦਾ ਵੀ ਨੁਕਸਾਨ ਹੋ ਸਕਦਾ। ਲੇਕਿਨ ਸਾਨੂੰ ਇਸ ਬਾਰੇ ਕੋਈ ਦੋ ਰਾਵਾਂ ਨਹੀਂ ਹੋਣੀਆਂ ਚਾਹੀਦੀਆਂ ਕਿ ਭਾਈ ਇਸ ਦੇ ਪਿੱਛੇ ਹਾਈ ਕਮਿਸ਼ਨ, ਕੌਂਸਲੇਟ ਜ਼ਿੰਮੇਵਾਰ ਨੇ। ਉਹ ਕਿਸੇ ਵੀ ਸਿੰਘ ਕੌਰ ਦੇ ਨਾਂ ਵਾਲਿਆਂ ਨੂੰ ਵੀ ਉਹਨਾਂ ਨੇ ਵਰਤਿਆ ਹੋ ਸਕਦਾ, ਉਹਦੇ 'ਚ ਸੌਦਾ ਸਾਧ ਦੇ ਚੇਲੇ, ਉਹਨਾਂ ਦੇ ਵਿੱਚ RSS ਦੇ ਬੰਦੇ, ਉਹਨਾਂ ਨੇ ਕੋਈ ਮੁਹੰਮਦ ਜਾਂ ਕੋਈ ਹੋਰ ਮੁਸਲਮਾਨੀ ਨਾਂ ਵੀ ਵਰਤਿਆ ਹੋ ਸਕਦਾ ਜਾਂ ਉਸ ਨੂੰ ਵੀ ਵਰਤਿਆ ਜਾ ਸਕਦਾ, ਕਿਉਂਕਿ ਜਿਸ ਲੈਵਲ ਦੀ ਇੱਕ ਨਫ਼ਰਤ ਇਸ ਵੇਲੇ ਕੋਈ ਯੂਕੇ 'ਚ ਬੈਠਾ ਜਿਹਨੇ ਮੁਸਲਮਾਨ ਆਈਡੈਂਟੀਟੀ ਆਪਣੀ ਦੱਸੀ ਹੋਈ ਹੈ, ਉਹ ਸਿੱਖਾਂ ਦੇ ਖਿਲਾਫ, ਸਿੱਖ ਗੁਰੂਆਂ ਦੇ ਖਿਲਾਫ ਜ਼ਹਿਰ ਉਗਲ ਰਿਹਾ, ਔਰ ਉਸ ਨੂੰ ਵੀ ਆਧਾਰ ਬਣਾ ਕੇ ਕਿ ਜੀ ਦੇਖੋ ਉਹੀ ਪਾਰਟ ਹੈ। ਸੋ ਇਹ ਕੋਈ ਵੀ ਪਾਤਰ ਜਿਹੜਾ, ਔਰ ਵੈਸੇ ਹੀ ਕਿਸੇ ਨੂੰ ਜਿਹੜੇ ਲੋਕ ਕੋਈ ਬੇਰੁਜ਼ਗਾਰ ਜਾਂ ਦੂਜੇ ਨੇ, ਉਹ ਕਿਸੇ ਨੂੰ ਵੀ ਵਰਤਿਆ ਜਾ ਸਕਦਾ। ਸੋ ਬਾਕੀ ਤਾਂ ਟਰਸਟ ਹੈ ਉਹਨਾਂ ਦੀਆਂ ਏਜੰਸੀਜ਼ ਦੇ ਉੱਤੇ ਜਿਹੜੀਆਂ ਲਾ ਐਨਫੋਰਸਮੈਂਟ ਜਾਂ ਇੰਟੈਲੀਜੈਂਸ ਏਜੰਸੀਜ਼ ਨੇ, ਪਰ ਸਾਨੂੰ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹਾਂ, ਅਸੀਂ ਸਮਝਦੇ ਹਾਂ ਵੀ ਕਿਉਂਕਿ ਇਹ ਕੰਟੀਨਿਊਟੀ ਹੈ ਇੰਡੀਅਨ ਸਟੇਟ ਦੀ ਜਿਹੜੀ ਉਹਨਾਂ ਨੇ ਸਿੱਖਾਂ ਦੇ ਉੱਤੇ ਟੋਟਲ ਵਾਰ ਵਿੱਢੀ ਹੋਈ ਹੈ ਜੂਨ 84 ਤੋਂ, ਜਿਹੜੀ ਹੁਣ ਉਹ ਆਫਸ਼ੋਰ ਲੈ ਆਏ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਥੱਲੇ। ਇਸ ਲਈ ਇਹ ਬਿਲਕੁਲ ਠੀਕ ਫੈਸਲਾ ਹੈ ਜਿਹੜੀਆਂ ਆਸਟ੍ਰੇਲੀਆ ਦੀਆਂ ਸਿੱਖ ਆਰਗੇਨਾਈਜੇਸ਼ਨਸ ਨੇ 10 ਸਤੰਬਰ ਨੂੰ ਰੋਸ ਮਾਰਚ ਥਾਂ ਥਾਈਂ, ਜਿਨ੍ਹਾਂ ਦੀਆਂ ਡਿਟੇਲਸ ਵੀ ਸਾਰੇ ਜਿਹੜੀਆਂ ਨੇ ਮੀਡੀਆ 'ਚ ਚਰਚਾ 'ਚ ਨੇ, ਲੇਕਿਨ ਕੁਝ ਜਿਹੜੀ ਜਾਣਕਾਰੀ ਸਾਡੇ ਕੋਲ ਹੈ ਉਹ ਵੀ ਮੈਂ ਸਾਂਝੀ ਕਰਨਾ ਚਾਹੁੰਦਾ। ਰੋਸ ਮਾਰਚ ਅਗੇਂਸਟ ਪਰਥ ਬੇਅਦਬੀ ਆਫ ਗੁਰਬਾਣੀ ਗੁਟਕਾ ਸਾਹਿਬ, ਇਹ ਫੈਡਰੇਸ਼ਨ ਸਕੁਏਅਰ ਤੇ ਸਟੇਟ ਲਾਇਬ੍ਰੇਰੀ ਵਿਕਟੋਰੀਆ ਦੇ ਵਿਚਾਲੇ ਨੈਸ਼ਨਲ ਡੇ ਆਫ ਐਕਸ਼ਨ ਉਹਨਾਂ ਨੇ ਦਿੱਤਾ। ਟਿਊਜ਼ਡੇ ਹੈ, 10 ਸਤੰਬਰ ਨੂੰ 11 ਵਜੇ ਤੋਂ ਜਿਹੜਾ ਉਹ ਮੈਲਬਰਨ ਸਿਟੀ ਦੇ ਵਿੱਚ ਰੋਸ ਮਾਰਚ ਹੋਣਾ। ਸੋ ਇਹ ਉਹਨਾਂ ਦਾ ਜਿਹੜੀ ਹੈ ਲੋਕੇਸ਼ਨ ਦਾ ਉਹਨਾਂ ਨੇ ਮੈਪ ਵੀ ਬਣਾ ਕੇ ਦਿੱਤਾ। ਫਿਰ ਇੱਕ ਜਿਹੜੀ ਸਾਡੇ ਕੋਲ ਜਾਣਕਾਰੀ ਆ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹੰਬਲੀ ਇਨਵਾਈਟ ਆਲ ਸੰਗਤ। ਇਹ United Sikh Council of Australia ਜਿਹੜਾ ਉਹਨਾਂ ਦੇ ਵੱਲੋਂ ਹੈ ਕਿ ਕਮਿਊਨਿਟੀ ਐਨਗੇਜਮੈਂਟ ਔਨ ਗੁਰਬਾਣੀ ਪੋਥੀ ਬੇਅਦਬੀ। ਇਹ 10 ਸਤੰਬਰ ਨੂੰ 6 ਵਜੇ ਗੁਰਦੁਆਰਾ ਗਲੈਨਵੁੱਡ ਸਾਹਿਬ, ਜਿਹੜਾ ਇਹ ਮੈਰੀਐਂਟ ਗਲੈਨਵੁੱਡ ਸਿਟੀ ਹੈ, ਉਸ ਦੇ ਵਿੱਚ ਹੈ। ਔਰ ਇਸੇ ਤਰ੍ਹਾਂ ਜਿਹੜਾ ਹੋਰ ਵੀ ਸਟੇਟਮੈਂਟਸ ਇਸ ਦੇ ਉੱਤੇ, ਜਿਵੇਂ ਗੁਰਦੁਆਰਾ ਕੌਂਸਲ ਆਫ ਵਿਕਟੋਰੀਆ, ਉਹਨਾਂ ਦੀ ਪ੍ਰੈਸ ਰਿਲੀਜ਼ ਹੈ, ਮੈਂ ਵਕਤ ਦੀ ਜਿਹੜੀ ਘਾਟ ਕਰਕੇ ਮੈਂ ਇਹਨਾਂ ਨੂੰ ਪੜ੍ਹ ਨਹੀਂ ਪਾਵਾਂਗਾ। ਇਸੇ ਤਰ੍ਹਾਂ Sikh Community of Western Victoria, ਉਹਨਾਂ ਦੀ ਵੀ ਇਸ ਦੇ ਉੱਤੇ ਪ੍ਰੈਸ ਰਿਲੀਜ਼ ਹੈ, ਪ੍ਰੀਤਮ ਸਿੰਘ ਸੈਕਟਰੀ ਵੱਲੋਂ ਜਾਰੀ ਕੀਤੀ ਗਈ ਹੈ ਔਰ ਉਹਦੇ 'ਚ ਉਹਨਾਂ ਨੇ ਇਹ ਸਾਰੇ ਨੂੰ ਇਹ ਕਿਹਾ ਕਿ ਵੀ ਆਸਟ੍ਰੇਲੀਅਨ ਅਥਾਰਟੀ ਜਿਹੜੀਆਂ ਨੇ ਇਸ ਦੇ ਉੱਤੇ ਐਕਸ਼ਨ ਲੈਣ ਔਰ ਉਹਨਾਂ ਨੇ ਜਿਹੜੀ ਤਿੰਨ ਉਹਦੇ 'ਚ ਡਿਮਾਂਡ ਕੀਤੀਆਂ ਨੇ ਕਿ ਵੀ ਇਹ ਅਸੀਂ ਇਸ ਐਕਟ ਨੂੰ ਕੰਡੈਮ ਕਰਦੇ ਹਾਂ, strong and public condemnation of heinous act from political leaders at both state and federal levels. ਉਹ ਅਸੀਂ ਆਲਰੇਡੀ ਦੇਖਿਆ ਹੈ ਕਿ David Shoebridge was the first senator, ਹੁਣ ਚਾਰ ਐਮਪੀਜ਼ ਨੇ ਇਸ ਦੇ ਉੱਤੇ ਸਟੇਟਮੈਂਟ ਦਿੱਤੀ ਹੈ। ਫਿਰ ਉਹਨਾਂ ਨੇ ਕਿਹਾ ਕਿ thorough investigation, ensuring that a thorough investigation is conducted by the relevant authorities to bring those responsible for this sacrilege to justice. Such actions must be met with legal consequences to prevent similar incidents in the future, including foreign agencies' involvement into this incident. ਇਹ ਬੜਾ ਸਟਰੋਂਗ ਨੁਕਤਾ ਹੈ ਕਿਉਂਕਿ ਸਾਨੂੰ ਕੋਈ ਭੁਲੇਖਾ ਨਹੀਂ ਹੈ ਕਿ ਇੰਡੀਅਨ ਸਟੇਟ ਉਹਨਾਂ ਦੇ ਜਿਨ੍ਹਾਂ ਨੇ ਆਸਟ੍ਰੇਲੀਆ ਦੇ ਵਿੱਚ ਪਹਿਲਾਂ ਵੀ ਖਾਲਿਸਤਾਨ ਰੈਫਰੈਂਡਮ ਦੇ ਦੌਰਾਨ ਆਪਣੇ ਮੰਦਰਾਂ ਦੇ ਵਿੱਚ ਹੀ ਆਪ ਗ੍ਰੈਫਿਟੀ ਕਰਕੇ ਉਹਨੂੰ ਸਿੱਖਾਂ ਦੇ ਖਾਤੇ 'ਚ ਪਾਉਣ ਦੀ ਕੋਸ਼ਿਸ਼ ਕੀਤੀ। ਫਿਰ ਉਹਨਾਂ ਨੇ ਰਿਲੀਜੀਅਸ ਹਾਰਮੋਨੀ ਦੀ ਗੱਲ ਕੀਤੀ ਹੈ ਕਿ ਉਹ ਇਨੀਸ਼ੀਏਟਿਵ ਜਿਹਦੇ ਥੱਲੇ ਗ੍ਰੇਟਰ ਅੰਡਰਸਟੈਂਡਿੰਗ ਹੋਏ, ਰਿਸਪੈਕਟ ਹੋਏ ਡਿਫਰੈਂਟ ਫੇਥਸ ਦੇ ਵਿੱਚ। ਵੈਸੇ ਕੋਈ ਵੀ ਫੇਥ ਵਾਲਾ ਬੰਦਾ ਕਿਸੇ ਦੂਸਰੇ ਦੇ ਫੇਥ ਦੀ ਸਕ੍ਰਿਪਚਰ ਜਾਂ ਉਹਦੀ ਡੀਟੀ ਜਾਂ ਉਹਦੇ ਫੇਥ ਦੇ ਉੱਤੇ ਹਮਲਾ ਨਹੀਂ ਕਰਦਾ। ਇਹ ਡੈਲੀਬਰੇਟ ਹੈ। ਇਹਨਾਂ ਨੂੰ ਕੋਈ ਰਿਲੀਜੀਅਸ ਹਾਰਮੋਨੀ ਜਾਂ ਦੂਜੇ ਦਾ ਸਬਕ ਨਹੀਂ ਪੜਾਇਆ ਜਾ ਸਕਦਾ, ਪਰ ਕਿਉਂਕਿ ਉਹਨਾਂ ਨੇ ਇਹ ਸਾਰੀ ਸਟੇਟਮੈਂਟ ਮੇਨ ਸਟ੍ਰੀਮ ਆਸਟ੍ਰੇਲੀਅਨ ਕਮਿਊਨਿਟੀ ਦੇ ਲਈ ਵੀ ਰੱਖੀ ਹੈ, ਸੋ ਇਹ ਗੱਲ ਕਰਨੀ ਬਣਦੀ ਹੈ। ਪਰ ਅਸੀਂ ਇਹ ਵੀ ਅਪੀਲ ਕਰਾਂਗੇ ਕਿ ਜਿੱਥੇ ਜਿੱਥੇ ਵੀ ਜੋ ਜੋ ਐਕਟੀਵਿਟੀ ਸਿੱਖ ਜਥੇਬੰਦੀਆਂ, ਗੁਰਦੁਆਰਾ ਕਮੇਟੀਆਂ, ਦਿੰਦੀਆਂ ਨੇ, ਉਸ ਦੇ ਵਿੱਚ ਵੱਧ ਤੋਂ ਵੱਧ ਪਾਰਟਿਸਪੇਸ਼ਨ ਹੋਏ। ਉਹ ਭਾਵੇਂ ਗੁਰਦੁਆਰਿਆਂ 'ਚ ਅਰਦਾਸ ਹੈ, ਰੋਸ ਸਮਾਗਮ ਨੇ ਜਾਂ ਜਿਹੜਾ ਰੋਸ ਮਾਰਚ ਹੈ, ਉਸ ਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ
ਕਰਨ। ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇੱਥੇ ਲੈਣੇ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.